ਉਹ ਦੋ ਤਲਵਾਰਾਂ ਸੋਹਣੀਆਂ ਫਿਰ ਢਾਕ ਸਜਾ ਕੇ, ਦੋ ਤਲਵਾਰਾਂ ਸੋਹਣੀਆਂ ਫਿਰ ਢਾਕ ਸਜਾ ਕੇ, ਉਹ ਦੋ ਤਲਵਾਰਾਂ ਸੋਹਣੀਆਂ ਫਿਰ ਢਾਕ ਸਜਾ ਕੇ, ਉਹ ਦੋ ਤਲਵਾਰਾਂ ਸੋਹਣੀਆਂ ਫਿਰ ਢਾਕ ਸਜਾ ਕੇ, ਮੋਢੇ ਪੱਥਾ ਪਾ ਲਿਆ ਤੇ ਮੋਢੇ ਪੱਥਾ ਪਾ ਲਿਆ, ਮੋਢੇ ਪੱਥਾ ਪਾ ਲਿਆ ਤੀਰਾਂ ਦਾ ਚਾ ਕੇ, ਮੋਢੇ ਪੱਥਾ ਪਾ ਲਿਆ ਤੀਰਾਂ ਦਾ ਚਾ ਕੇ, ਮੋਢੇ ਪੱਥਾ ਪਾ ਲਿਆ ਤੀਰਾਂ ਦਾ ਚਾ ਕੇ। ਉਹ ਸੁੰਦਰ ਬਾਜ ਬਿਠਾ ਲਿਆ ਹਾਥੀ ਉੱਪਰ ਟਿਕਾ ਕੇ, ਸੁੰਦਰ ਬਾਜ ਬਿਠਾ ਲਿਆ ਹਾਥੀ ਉੱਪਰ ਟਿਕਾ ਕੇ, ਉਹ ਸੁੰਦਰ ਬਾਜ ਟਿਕਾ ਲਿਆ, ਉਹ ਸੁੰਦਰ ਬਾਜ ਟਿਕਾ ਲਿਆ। ਤੀਰ ਇੱਕ ਤਾਰੇ ਤੱਕ ਘੁਮਾ ਕੇ, ਤੀਰ ਇੱਕ ਤੱਕ ਘੁਮਾ ਕੇ, ਹੋ ਕੋਮਲ ਜੋਤੇ ਅਕਾਲ ਦੀ ਸਭ ਕਹਿਣ ਸੁਣਾ ਕੇ, ਹੋ ਕੋਮਲ ਜੋਤੇ ਅਕਾਲ ਦੀ, ਹੋ ਕੋਮਲ ਜੋਤੇ ਅਕਾਲ ਦੀ, ਹੋ ਕੋਮਲ ਜੋਤੇ ਅਕਾਲ ਦੀ ਸਭ ਕਹਿਣ ਸੁਣਾ ਕੇ, ਹੋ ਕੋਮਲ ਜੋਤੇ ਅਕਾਲ ਦੀ ਸਭ ਕਹਿਣ ਸੁਣਾ ਕੇ, ਸਭ ਕਹਿਣ ਸੁਣਾ ਕੇ, ਓ ਸਭ ਕਹਿਣ ਸੁਣਾ ਕੇ।
ਸਾਹਿਬ ਦੇ ਲੱਗੇ ਦਰਬਾਰ ਦੇ ਅੰਦਰ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਦੋ ਢਾਡੀਆਂ ਨੂੰ ਲਿਆਂਦਾ। ਉਹਨਾਂ ਢਾਡੀਆਂ ਨੇ ਪਹਿਲੇ ਦਿਨ ਵਾਰ ਸੁਣਾਈ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਦੀਵਾਨ ਸਮਾਪਤ ਹੋਇਆ। ਮਹਾਰਾਜ ਨੇ ਢਾਡੀਆਂ ਨੂੰ ਕੋਲ ਸੱਦਿਆ। ਸੱਚੇ ਪਾਤਸ਼ਾਹ ਕਹਿੰਦੇ, ਢਾਡੀਓ, ਕੀ ਕਰਦੇ ਹੁੰਦੇ ਹੋ? ਉਹ ਢਾਡੀ ਕਹਿੰਦੇ, ਪਾਤਸ਼ਾਹ ਗੁਰਦੇਵ, ਕਰਨਾ ਕਰਾਉਣਾ ਕੀ ਏ, ਪਾਪੀ ਪੇਟ ਦਾ ਮਸਲਾ ਹੈ, ਪ੍ਰਸ਼ਾਦਾ ਚਾਹੀਦਾ, ਨਿਆਣੇ ਪਾਲਣੇ ਆ। ਫਿਰ ਵੀ ਮਹਾਰਾਜ ਕਹਿੰਦੇ, ਕਰਦੇ ਕੀ ਹੋ? ਕਹਿੰਦੇ, ਲੋਕਾਂ ਦੇ ਮਰ ਚੁੱਕੇ ਵੱਡਿਆਂ ਦੀਆਂ ਸਿਫਤਾਂ ਕਰਦੇ ਆ ਬਸ। ਦੀ ਸਿਫਤ ਛੱਡ ਦਿਓ, ਛੱਡ ਦਿਓ, ਅੱਜ ਤੋਂ ਬਾਅਦ ਇੱਕ ਨਿਰੰਕਾਰ ਦੀ ਸਿਫਤ ਕਰਨੀ ਸ਼ੁਰੂ ਕਰ ਦਿਓ। ਢਾਡੀ ਕਹਿੰਦੇ, ਰੋਟੀ ਪੱਕ ਜੂ, ਰੱਬ ਦੀ ਗੱਲ ਲੋਕੀ ਸੁਣਨਗੇ? ਮਹਾਰਾਜ ਕਹਿੰਦੇ, ਸੱਚੇ ਮਨੋਂ ਕਰੋਗੇ ਨਾ, ਲੋਕੀ ਤੁਹਾਨੂੰ ਖੜ ਖੜ ਕੇ ਉਡੀਕਿਆ ਕਰਨਗੇ। ਬਸ ਇੱਕੋ ਹੀ ਮਿੰਟ ਲੈਣਾ ਮੈਂ ਤੁਹਾਡਾ, ਆਖਰੀ ਵਾਰ ਆ, ਦੀਵਾਨ ਦੀ ਸਮਾਪਤੀ ਹੋ ਗਈ ਆ। ਅਕਾਲ ਤਖਤ ਕੱਲੇ ਢਾਡੀ ਬੈਠੇ ਗੁਰੂ ਹਰਗੋਬਿੰਦ ਮਹਾਰਾਜ ਦੇ ਕੋਲ ਗੋਡੇ ਨਾਲ ਗੋਡਾ ਜੋੜ ਕੇ, ਬਾਕੀ ਚਲੇ ਗਏ ਆ। ਢਾਡੀ ਕਹਿੰਦੇ, ਮਹਾਰਾਜ ਅੱਗੇ ਤੇ ਅਸੀਂ ਅਹੁਦੇ ਢਾਡੀ, ਅਹੁਦੇ ਢਾਡੀ, ਅਹੁਦੇ ਢਾਡੀ, ਹੁਣ ਬਾਦਸ਼ਾਹ ਕਹਿੰਦੇ, ਅੱਜ ਤੋਂ ਬਾਅਦ ਸਿਰਫ ਅਕਾਲ ਦੇ ਢਾਡੀ, ਗੁਰੂ ਦੇ ਢਾਡੀ। ਸੱਚੇ ਮਨੋਂ ਤੁਰੋਗੇ, ਲੋਕੀ ਪਲਕਾਂ ਵਿਛਾ ਕੇ ਉਡੀਕਿਆ ਕਰਨਗੇ। ਜੋ ਕੁਝ ਮਹਾਰਾਜ ਵਰ ਦੇਣ ਲੱਗੇ ਆ ਢਾਡੀਆਂ ਨੂੰ, ਢਾਡੀ ਸਿੰਘ ਤੁਹਾਡੇ ਚਰਨਾਂ 'ਚ ਇੱਕ ਬਿਨੇ ਕਿਉਂ।
ਦੁਨੀਆ 'ਚ ਜਿੱਥੇ ਜਾਓ ਮਾਣ ਪਾਓਗੇ, ਦੁਨੀਆ 'ਚ ਜਿੱਥੇ ਜਾਓ ਮਾਣ ਪਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ।